ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਤੁਹਾਨੂੰ ਦੱਸਾਂਗੇ ਔਰਤਾਂ ਤੇ ਮਰਦਾਂ ਨੂੰ ਮਿਲਣਗੇ 3000 ਰੁਪਏ ਮਹੀਨਾ। ਜੀ ਹਾਂ ਦੋਸਤੋ, 3000 ਰੁਪਏ ਮਹੀਨਾ ਹੁਣ ਇੱਕ ਸਕੀਮ ਆ ਚੁੱਕੀ ਹੈ ਜੇ ਇਹ ਕਾਰਡ ਤੁਹਾਡੇ ਕੋਲ ਹੈ। ਜੀ ਹਾਂ ਦੋਸਤੋ, ਤੁਸੀਂ ਦੇਖ ਸਕਦੇ ਹੋ, ਜੇ ਤੁਹਾਡੇ ਕੋਲ ਵੀ ਇਹ ਕਾਰਡ ਹੈ ਤਾਂ ਦੋਸਤੋ ਹੁਣ ਤੁਹਾਨੂੰ ਵੀ 3000 ਰੁਪਏ ਮਹੀਨਾ ਮਿਲਿਆ ਕਰਨਗੇ। ਕਿਹੜਾ ਇਹ ਕਾਰਡ ਹੈ ਤੇ ਜੇ ਕਾਰਡ ਤੁਹਾਡੇ ਕੋਲ ਨਹੀਂ ਹੈ, ਇਹ ਕਿਵੇਂ ਬਣੇਗਾ ਤੇ ਜੇ ਇਹ ਕਾਰਡ ਹੈ ਤੇ ਸਕੀਮ ਲੈਣ ਦੇ ਲਈ ਤੁਹਾਨੂੰ ਕੀ ਕਰਨਾ ਪਏਗਾ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਦੱਸਾਂਗੇ। ਕੀ ਕੀ ਸ਼ਰਤਾਂ ਰਹਿਣ ਵਾਲੀਆਂ ਨੇ, ਕੀ ਕੀ ਡਾਕੂਮੈਂਟ ਰਿਕੁਆਇਰਡ ਨੇ, ਇਹ ਸਾਰਾ ਕੁਝ ਇਸ ਵੀਡੀਓ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਤਾਂ ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੁਝ ਟਾਈਮ ਪਹਿਲਾਂ ਇੱਕ ਕਾਰਡ ਬਣਿਆ ਸੀ, ਠੀਕ ਹੈ, ਉਸ ਦਾ ਨਾਮ ਸੀ Eshram card. ਤਾਂ ਇਸ Eshram card ਤੇ ਹੁਣ 3-3000 ਰੁਪਏ ਮਹੀਨਾ ਮਿਲਿਆ ਕਰਨਗੇ ਔਰਤਾਂ ਅਤੇ ਮਰਦਾਂ ਨੂੰ। ਤਾਂ ਦੋਸਤੋ, ਆਓ ਚੱਲਦੇ ਹਾਂ, ਨਵਾਂ ਅਪਡੇਟ ਕੀ ਹੈ, ਕਿਹਨਾਂ ਕਿਹਨਾਂ ਨੂੰ ਇਹ 3000 ਰੁਪਏ ਮਹੀਨਾ ਮਿਲਿਆ ਕਰਨਗੇ, ਆਓ ਚੱਲਦੇ ਹਾਂ। ਦੋਸਤੋ, ਤੁਸੀਂ ਦੇਖ ਸਕਦੇ ਹੋ ਨਵੀਂ ਅਪਡੇਟ ਆਈ ਹੈ, ਮਰਦਾਂ ਅਤੇ ਔਰਤਾਂ ਦੋਵਾਂ ਨੂੰ ਹਰ ਮਹੀਨੇ 3000 ਰੁਪਏ ਮਹੀਨਾ ਜਿਹੜਾ ਮਿਲਿਆ ਕਰੇਗਾ। ਇਸ ਤਰ੍ਹਾਂ Eshram card ਪੈਨਸ਼ਨ ਯੋਜਨਾ ਦਾ ਲਾਭ ਉਠਾਓ। ਹੁਣ ਤੁਸੀਂ ਜੇ ਤੁਹਾਡੇ ਕੋਲ Eshram card ਹੈ ਤਾਂ ਤੁਹਾਨੂੰ ਕੀ ਕਰਨਾ ਪਏਗਾ, ਕਿਵੇਂ ਤੁਸੀਂ ਇਸ ਯੋਜਨਾ ਦਾ ਲਾਭ ਉਠਾ ਸਕਦੇ ਹੋ, ਆਓ ਜਾਣਦੇ ਹਾਂ। ਤਸੱਲੀ ਬਖਸ਼ ਇੱਕ ਇੱਕ ਚੀਜ਼ ਤੇ ਆਪਾਂ ਗੱਲ ਕਰਾਂਗੇ। ਤੁਹਾਨੂੰ ਦੱਸ ਦਈਏ ਕਿ Eshram card ਪੈਨਸ਼ਨ ਯੋਜਨਾ ਇਹ ਅਸੰਗਠਿਤ ਖੇਤਰ ਦੇ ਕਾਮਿਆਂ ਦੇ ਲਈ ਸਰਕਾਰ ਦੀ ਇੱਕ ਮਹੱਤਵਪੂਰਨ ਸਮਾਜਿਕ ਸੁਰੱਖਿਆ ਯੋਜਨਾ ਹੈ, ਜੋ ਬੁਢਾਪੇ ਦੇ ਵਿੱਚ ਸਥਿਰ ਆਮਦਨ ਸਹਾਇਤਾ ਪ੍ਰਦਾਨ ਕਰਦੀ ਹੈ। ਇਸ ਯੋਜਨਾ ਦੇ ਤਹਿਤ ਯੋਗ ਕਾਮਿਆਂ ਨੂੰ 60 ਸਾਲ ਦੀ ਉਮਰ ਪੂਰੀ ਹੋਣ ਦੇ ਹਰ ਮਹੀਨੇ 3000 ਰੁਪਏ ਦੇ ਪੈਨਸ਼ਨ ਹੈ ਜਿਹੜੀ ਸਿੱਧੀ ਉਹਨਾਂ ਦੇ ਖਾਤੇ ਦੇ ਵਿੱਚ ਭੇਜੀ ਜਾਏਗੀ। ਤਾਂ ਜਿਹੜਾ Eshram card ਹੈ, ਇਹ ਬਣਦਾ ਅਸੰਗਠਿਤ ਖੇਤਰ ਦੇ ਕਾਮਿਆਂ ਦੇ ਲਈ, ਜਿਵੇਂ ਕਿ ਕੋਈ ਦਿਹਾੜੀ ਮਜ਼ਦੂਰ ਮਿਲ ਗਈ, ਕਦੇ ਨਹੀਂ ਮਿਲ ਗਈ, ਇਹੋ ਜਿਹੇ ਬੰਦੇ, ਉਹਨਾਂ ਦਾ ਪੱਕਾ ਰੋਜ਼ਗਾਰ ਨਹੀਂ ਹੈ, ਇਹਨਾਂ ਦਾ ਕਾਰਡ ਬਣਿਆ ਸੀ ਇੱਕ Eshram card. ਤਾਂ ਉਹਨਾਂ ਲੋਕਾਂ ਨੂੰ ਆਰਥਿਕ ਸੁਵਿਧਾ ਦੇਣ ਦੇ ਲਈ ਸਰਕਾਰ ਟਾਈਮ ਟਾਈਮ 'ਤੇ ਸਕੀਮਾਂ ਚਲਾਉਂਦੀ ਹੈ। ਤਾਂ ਇੱਕ ਹੁਣ ਸਕੀਮ ਨਵੀਂ ਚੱਲੀ ਹੈ Eshram card ਪੈਨਸ਼ਨ ਯੋਜਨਾ। ਤਾਂ ਜੇ ਤੁਸੀਂ 60 ਸਾਲ ਦੀ ਉਮਰ ਪੂਰੀ ਕਰ ਚੁੱਕੇ ਹੋ ਤੇ ਤੁਹਾਡਾ Eshram card 60 ਸਾਲ ਦੀ ਉਮਰ ਤੋਂ ਪਹਿਲਾਂ ਉਹਦਾ ਬਣਿਆ ਹੋਇਆ ਹੈ, ਤਾਂ ਦੋਸਤੋ ਤੁਹਾਨੂੰ 3000 ਰੁਪਏ ਮਹੀਨੇ ਦੀ ਜਿਹੜੀ ਪੈਨਸ਼ਨ ਹੈ ਉਹ ਮਿਲੇਗੀ। ਇਹ ਰਕਮ ਹੁਣ ਉਹਨਾਂ ਨੂੰ ਆਪਣੇ ਰੋਜ਼ਾਨਾ ਖਰਚਿਆਂ, ਜਿਵੇਂ ਕਿ ਦਵਾਈ, ਭੋਜਨ, ਬਿੱਲਾਂ ਅਤੇ ਹੋਰ ਜ਼ਰੂਰਤਾਂ ਨੂੰ ਪੂਰਾ ਕਰਨ ਦੀ ਮਦਦ ਵਿੱਚ ਮਦਦ ਕਰੇਗੀ, ਤਾਂ ਜੋ ਕਿਸੇ 'ਤੇ ਨਿਰਭਰ ਕੀਤੇ ਬਿਨਾਂ ਗੁਜ਼ਾਰਾ ਕਰ ਸਕਣ। ਜੀ ਹਾਂ ਦੋਸਤੋ, ਬਜ਼ੁਰਗਾਂ ਨੂੰ ਬਹੁਤ ਹੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ ਜਦੋਂ ਉਹ ਬਜ਼ੁਰਗ ਹੋ ਜਾਂਦੇ ਨੇ, ਜਵਾਕ ਪੈਸੇ ਨਹੀਂ ਦਿੰਦੇ। ਤਾਂ ਸਰਕਾਰ ਨੇ ਇਸ ਸਕੀਮ ਦੇ ਤਹਿਤ ਜਿਨ੍ਹਾਂ ਕੋਲ Eshram card ਹੈ, ਉਹਨਾਂ ਨੂੰ 3-3 ਹਜ਼ਾਰ ਰੁਪਏ ਪੈਨਸ਼ਨ ਦੇਣ ਦੀ ਜਿਹੜੀ ਹੈ ਇਹ ਸਕੀਮ ਚਾਲੂ ਕੀਤੀ ਹੈ।
ਦੇਸ਼ ਭਰ ਦੇ ਵਿੱਚ ਅਸੰਗਠਿਤ ਖੇਤਰਾਂ ਦੇ ਵਿੱਚ ਲੱਖਾਂ ਕਾਮੇ, ਜਿਵੇਂ ਕਿ ਦਿਹਾੜੀਦਾਰ ਕਾਮੇ, ਘਰੇਲੂ ਸਮਾਜਿਕ ਕਾਮੇ, ਰਿਕਸ਼ਾ ਚਾਲਕ, ਉਸਾਰੀ ਕਾਮੇ ਅਤੇ ਛੋਟੇ ਵਿਕਰੇਤਾ, ਯਾਨੀ ਕਿ ਜਿਹੜੇ ਛੋਟੀ ਮੋਟੀ ਚੀਜ਼ਾਂ ਜਿਵੇਂ ਥੋਕ 'ਤੇ ਲਿਆ ਕੇ ਬਾਅਦ 'ਚ ਰਿਟੇਲ ਦੇ ਵਿੱਚ ਵੇਚਦੇ ਨੇ, ਉਹ ਹੋ ਗਏ, ਬੁਢਾਪੇ ਦੇ ਵਿੱਚ ਸਥਿਰ ਆਮਦਨ ਤੋਂ ਵਾਂਝੇ ਰਹਿ ਜਾਂਦੇ ਹਨ, ਕਿਉਂਕਿ ਇਹਨਾਂ ਦੀ ਪੈਨਸ਼ਨ ਨਹੀਂ ਹੁੰਦੀ। ਜਿੰਨਾ ਇਹਨਾਂ ਨੇ ਕਮਾ ਲਿਆ ਅਤੇ ਉਹੀ ਖਾਂਦੇ ਨੇ। ਬਾਅਦ 'ਚ ਇਹਨਾਂ ਕੋਲ ਇਹ ਨਹੀਂ ਕਿ ਜਿਵੇਂ ਕੋਈ ਸਰਕਾਰੀ ਜੋਬ ਲੱਗਾ ਜਾਂ ਪ੍ਰਾਈਵੇਟ ਲੱਗਾ, ਉਹਨਾਂ ਦੀ ਬਾਅਦ 'ਚ ਪੈਨਸ਼ਨ ਮਿਲਦੀ ਹੈ। ਇਹਨਾਂ ਦੇ ਲਈ ਹੀ ਇਹ ਸਕੀਮ ਸ਼ੁਰੂ ਕੀਤੀ ਗਈ ਹੈ ਤਾਂ ਜੋ ਇਹਨਾਂ ਨੂੰ ਵੀ ਬੁਢਾਪੇ ਦੇ ਵਿੱਚ ਪੈਨਸ਼ਨ ਮਿਲ ਸਕੇ। Eshram card ਪੈਨਸ਼ਨ ਯੋਜਨਾ ਉਹਨਾਂ ਨੂੰ ਵਿੱਤੀ ਸਹਾਇਤਾ, ਵਿੱਤੀ ਸਥਿਰਤਾ ਅਤੇ ਸਨਮਾਨ ਦੇ ਨਾਲ ਜ਼ਿੰਦਗੀ ਜਿਉਣ ਦਾ ਮੌਕਾ ਪ੍ਰਦਾਨ ਕਰਦੀ ਹੈ। ਇਸ ਯੋਜਨਾ ਦੇ ਵਿੱਚ ਸ਼ਾਮਲ ਹੋ ਕੇ ਕਾਮੇ ਆਪਣਾ ਭਵਿੱਖ ਸੁਰੱਖਿਅਤ ਕਰ ਸਕਦੇ ਹਨ ਅਤੇ ਬੁਢਾਪੇ ਦੇ ਵਿੱਚ ਵਿੱਤੀ ਮੁਸ਼ਕਲਾਂ ਤੋਂ ਬਚ ਸਕਦੇ ਹਨ। ਜੇਕਰ ਤੁਹਾਡਾ Eshram card ਪਹਿਲਾਂ ਹੀ ਬਣ ਚੁੱਕਿਆ ਹੈ ਤਾਂ ਤੁਸੀਂ ਯੋਗਤਾ ਅਨੁਸਾਰ ਜਿਹੜੀਆਂ ਸ਼ਰਤਾਂ ਪੂਰੀ ਕਰਦੇ ਹੋ ਤਾਂ ਤੁਹਾਨੂੰ ਇਸ ਯੋਜਨਾ ਦੇ ਤਹਿਤ ਬਹੁਤ ਹੀ ਲਾਭਦਾਇਕ ਜਿਹੜੇ ਲਾਭ ਪ੍ਰਾਪਤ ਹੋਣਗੇ। ਤੁਹਾਡੇ ਲਈ ਇਹ ਯੋਜਨਾ ਲਾਭਦਾਇਕ ਹੋ ਸਕਦੀ ਹੈ ਜੇ ਤੁਹਾਡਾ Eshram card ਪਹਿਲਾਂ ਹੀ ਬਣਿਆ ਹੋਇਆ ਹੈ। ਹੁਣ ਆਪਾਂ ਗੱਲ ਕਰਦੇ ਹਾਂ Eshram card ਪੈਨਸ਼ਨ ਹੈ ਜਿਹੜੀ ਯੋਜਨਾ ਦੇ ਲਈ ਯੋਗਤਾ ਕੀ ਕੀ ਰਹਿਣ ਵਾਲੀ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ Eshram card ਪੈਨਸ਼ਨ ਯੋਜਨਾ ਦਾ ਲਾਭ ਲੈਣ ਦੇ ਲਈ ਬਿਨੈਕਾਰ ਭਾਰਤ ਦਾ ਨਾਗਰਿਕ ਹੋਣਾ ਚਾਹੀਦਾ। ਇੱਕ ਤੇ ਇੰਡੀਅਨ ਹੋਣਾ ਚਾਹੀਦਾ, ਭਾਰਤੀ ਹੋਣਾ ਚਾਹੀਦਾ ਹੈ, ਠੀਕ ਹੈ, ਅਤੇ ਉਸ ਦੀ ਮਾਸਿਕ ਆਮਦਨ ਯਾਨੀ 15,000 ਰੁਪਏ ਤੋਂ ਘੱਟ ਹੋਣੀ ਚਾਹੀਦੀ ਹੈ। 15,000 ਤੋਂ ਘੱਟ ਉਹਦੀ ਇਨਕਮ ਹੋਣੀ ਚਾਹੀਦੀ ਹੈ। ਮੰਥਲੀ ਦੀ ਗੱਲ ਕੀਤੀ ਗਈ ਹੈ ਉਰੇ। ਬਿਨੈਕਾਰ ਨੂੰ ਅਸੰਗਠਿਤ ਖੇਤਰ ਦੇ ਵਿੱਚ ਕੰਮ ਕਰਨਾ ਚਾਹੀਦਾ ਹੈ, ਯਾਨੀ ਕਿ ਕਰਨ ਕੰਮ ਉਹ ਪ੍ਰਾਈਵੇਟ ਲੱਗਾ ਹੋਵੇ, ਆਪਣਾ ਖੁਦ ਦਾ ਰੁਜ਼ਗਾਰ ਜਾਂ ਛੋਟਾ ਮੋਟਾ ਧੰਦਾ ਹੋਵੇ ਜਿਸ ਦੇ ਵਿੱਚ ਉਹ ਕੰਮ ਕਰ ਰਿਹਾ, ਅਤੇ 15,000 ਤੋਂ ਘੱਟ ਉਹਦੀ ਸੈਲਰੀ ਹੋਵੇ ਜਾਂ ਫਿਰ ਦਿਹਾੜੀ ਬਣਦੀ ਹੋਵੇ ਪੂਰੇ ਮਹੀਨੇ ਦੀ ਲਾ ਕੇ। ਜਿਵੇਂ ਕਿ ਇੱਕ ਮਜ਼ਦੂਰ, ਰਿਕਸ਼ਾ ਚਾਲਕ, ਘਰੇਲੂ ਸਹਾਇਕ ਜਾਂ ਫਿਰ ਹੋਰ ਗੈਰ ਸਰਕਾਰੀ ਖੇਤਰ ਦੇ ਕਰਮਚਾਰੀ, ਠੀਕ ਹੈ। ਇਹਨਾਂ ਨੂੰ ਪੱਕਾ ਨਹੀਂ ਹੁੰਦਾ ਕਿੰਨੇ ਪੈਸੇ ਬਣਨਗੇ, ਕਿੰਨੇ ਨਹੀਂ ਬਣਨਗੇ। ਇਹੋ ਜਿਹੇ ਲੋਕਾਂ ਨੂੰ ਇਹ ਸਕੀਮ ਹੈ ਜਿਹੜਾ, ਇਸ ਸਕੀਮ ਦਾ ਲਾਭ ਦਿੱਤਾ ਜਾਏਗਾ। ਹੁਣ ਆਪਾਂ ਅੱਗੇ ਗੱਲ ਕਰੀਏ ਤਾਂ Eshram card ਪੈਨਸ਼ਨ ਯੋਜਨਾ ਦਾ ਲਾਭ ਸਿਰਫ ਉਹਨਾਂ ਲੋਕਾਂ ਨੂੰ ਹੀ ਮਿਲੇਗਾ ਜਿਨ੍ਹਾਂ ਕੋਲ ਪਹਿਲਾਂ ਹੀ Eshram card ਹੈ ਅਤੇ ਉਹਨਾਂ ਦੀ ਉਮਰ 60 ਸਾਲ ਜਾਂ ਇਸ ਤੋਂ ਵੱਧ ਹੋ ਚੁੱਕੀ ਹੈ। ਇਸ ਤੋਂ ਇਲਾਵਾ ਜੇਕਰ ਬਿਨੈਕਾਰ ਪਹਿਲਾਂ ਹੀ ਕਿਸੇ ਹੋਰ ਸਰਕਾਰੀ ਪੈਨਸ਼ਨ ਦਾ ਲਾਭ ਹੈ ਜਿਹੜਾ ਲੈ ਰਿਹਾ ਹੈ, ਇਸ ਸਕੀਮ ਦੇ ਵਿੱਚ ਸ਼ਾਮਿਲ ਨਹੀਂ ਹੋ ਸਕੇਗਾ। Eshram card ਪੈਨਸ਼ਨ ਯੋਜਨਾ ਦੇ ਲਈ ਦਸਤਾਵੇਜ਼ਾਂ ਦੀ ਗੱਲ ਕਰੀਏ ਤਾਂ ਜੇ ਤੁਹਾਡੇ ਕੋਲ Eshram card ਹੈ ਤਾਂ ਜੇ ਤੁਸੀਂ ਇਹ ਪੈਨਸ਼ਨ ਦੇ ਲਾਭ ਵੀ ਲੈਣਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਕਿਹੜੇ ਕਿਹੜੇ ਡਾਕੂਮੈਂਟ ਹੋਣੇ ਚਾਹੀਦੇ, ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲ Eshram card ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਆਧਾਰ ਕਾਰਡ, ਬੈਂਕ ਪਾਸਬੁੱਕ, ਆਧਾਰ ਕਾਰਡ ਦੇ ਨਾਲ ਜੁੜਿਆ ਹੋਇਆ ਮੋਬਾਈਲ ਨੰਬਰ ਹੋਣਾ ਚਾਹੀਦਾ ਤੁਹਾਡੇ ਕੋਲ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਪਾਸਪੋਰਟ ਸਾਈਜ਼ ਇੱਕ ਛੋਟੀ ਫੋਟੋ ਹੋਣੀ ਚਾਹੀਦੀ ਹੈ ਪਾਸਪੋਰਟ ਸਾਈਜ਼, ਠੀਕ ਹੈ। ਅਤੇ ਪਤੇ ਦਾ ਸਬੂਤ, ਜਿਵੇਂ ਕਿ ਰਾਸ਼ਨ ਕਾਰਡ ਹੋ ਗਿਆ, ਵੋਟਰ ਕਾਰਡ ਹੋ ਗਿਆ, ਇਹ ਤੁਹਾਡੇ ਪਤੇ ਦੇ ਸਬੂਤ ਦੇ ਵਿੱਚ ਆਉਣਗੇ। ਅਤੇ ਆਧਾਰ ਕਾਰਡ ਵੀ ਤੁਹਾਡਾ ਪਤੇ ਦੇ ਸਬੂਤ ਦੇ ਵਿੱਚ ਆ ਸਕਦਾ ਹੈ ਜੇ ਮੰਗਿਆ ਹੋਵੇਗਾ। ਜੇ ਅਲੱਗ ਮੰਗਿਆ ਹੈ ਤਾਂ ਤੁਸੀਂ ਅਲੱਗ ਆਪਣਾ ਕੋਈ ਵੀ ਪ੍ਰੂਫ ਦੇ ਸਕਦੇ ਹੋ। ਅਤੇ ਉਸ ਤੋਂ ਬਾਅਦ ਆਮਦਨ ਸਰਟੀਫਿਕੇਟ, ਯਾਨੀ ਕਿ ਜੇ ਤੁਹਾਡੀ ਮੰਥਲੀ ਇਨਕਮ 15,000 ਤੋਂ ਘੱਟ ਹੈ, ਠੀਕ ਹੈ, ਅਤੇ ਤੁਸੀਂ ਆਪਣਾ ਇਹ ਸਰਟੀਫਿਕੇਟ ਬਣਵਾ ਕੇ ਇਸ ਸਕੀਮ ਦੇ ਲਈ ਪਾਤਰ ਹੋਣ ਦੇ ਲਈ ਇਹ ਬਣਵਾ ਕੇ ਦੇ ਸਕਦੇ ਹੋ। ਅੱਗੇ ਤੁਹਾਨੂੰ ਦੱਸ ਦਈਏ ਕਿ Eshram card ਪੈਨਸ਼ਨ ਦੇ ਲਈ ਅਰਜ਼ੀ ਕਿਵੇਂ ਦੇਣੀ ਹੈ। ਇਸ ਦੀ ਗੱਲ ਕਰੀਏ ਤਾਂ Eshram card ਪੈਨਸ਼ਨ ਦੀ ਸਕੀਮ ਦੇ ਲਈ ਅਰਜ਼ੀ ਦੇਣ ਦੇ ਲਈ ਪਹਿਲਾਂ ਹੀ ਈ ਸ਼ਰਮ ਪੋਰਟਲ ਦੀ ਅਧਿਕਾਰਕ ਵੈਬਸਾਈਟ 'ਤੇ ਤੁਸੀਂ ਜਾਣਾ ਹੈ ਅਤੇ ਹੋਮ ਪੇਜ 'ਤੇ ਰਜਿਸਟ੍ਰੇਸ਼ਨ ਦਾ ਇੱਕ ਵਿਕਲਪ ਹੋਏਗਾ, ਉਸ 'ਤੇ ਤੁਸੀਂ ਅਪਲਾਈ ਕਰਨਾ ਹੈ, ਠੀਕ ਹੈ। ਅਪਲਾਈ ਕਰਕੇ ਤੁਸੀਂ ਸਵੈ ਰਜਿਸਟ੍ਰੇਸ਼ਨ ਟੈਬ 'ਤੇ ਜਾਣਾ ਹੈ, ਠੀਕ ਹੈ, ਸੈਲਫ ਰਜਿਸਟ੍ਰੇਸ਼ਨ 'ਤੇ ਜਾਣਾ ਹੈ ਤੁਸੀਂ। ਅਤੇ ਹੁਣ ਤੁਹਾਡੇ ਸਾਹਮਣੇ ਇੱਕ ਔਨਲਾਈਨ ਫਾਰਮ ਖੁੱਲ੍ਹ ਜਾਵੇਗਾ। ਇਸ ਦੇ ਵਿੱਚ ਤੁਹਾਨੂੰ ਆਪਣਾ ਨਾਮ, ਜਨਮ ਮਿਤੀ, ਆਧਾਰ ਨੰਬਰ, ਬੈਂਕ ਵੇਰਵੇ, ਕਿਹੜੇ ਬੈਂਕ ਦਾ ਖਾਤਾ ਹੈ, ਕਿੰਨਾ ਨੰਬਰ ਖਾਤਾ ਹੈ ਅਤੇ IFSC code, ਸਭ ਕੁਝ ਦੇਣਾ ਹੋਵੇਗਾ। ਅਤੇ ਪੈਸੇ ਅਤੇ ਹੋਰ ਲੋੜੀਂਦੇ ਜਾਣਕਾਰੀ, ਪੇਸ਼ੇ, ਮਤਲਬ ਕਿ ਤੁਸੀਂ ਕੀ ਕੰਮ ਕਰਦੇ ਹੋ, ਇਹ ਸਾਰਾ ਕੁਝ ਤੁਹਾਨੂੰ ਜਾਏਗਾ, ਜਾਂ ਫਿਰ ਕੋਈ ਹੋਰ ਵੀ ਜਾਣਕਾਰੀ ਮੰਗੀ ਹੋਈ ਹੈ ਤਾਂ ਉਹ ਵੀ ਤੁਸੀਂ ਭਰਨੀ ਹੈ। ਅਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ ਲੋੜੀਂਦੇ ਦਸਤਾਵੇਜ਼ਾਂ ਨੂੰ ਸਕੈਨ, ਯਾਨੀ ਕਿ ਜਿਹੜੇ ਜਿਹੜੇ ਡਾਕੂਮੈਂਟ ਉਹ ਮੰਗਣਗੇ, ਉਹਨਾਂ ਨੂੰ ਆਪਾਂ ਨੂੰ ਸਕੈਨ ਕਰਕੇ ਪਹਿਲਾਂ ਰੱਖ ਲੈਣਾ ਹੈ ਅਤੇ ਜਾਂ ਫਿਰ ਉਹਨਾਂ ਦੀ ਫੋਟੋ ਖਿੱਚ ਕੇ ਰੱਖ ਲੈਣੀ ਹੈ, ਠੀਕ ਹੈ। ਅਤੇ ਉਹਨਾਂ ਨੂੰ ਸਕੈਨ ਜਾਂ ਬਾਅਦ 'ਚ ਅਪਲੋਡ ਕਰਕੇ ਸਾਰੀ ਜਾਣਕਾਰੀ ਨੂੰ ਧਿਆਨ ਦੇ ਨਾਲ ਤੁਸੀਂ ਚੈੱਕ ਕਰਨਾ, ਯਾਨੀ ਕਿ ਜਦੋਂ ਤੁਸੀਂ ਅਪਲੋਡ ਕਰੋਗੇ ਉਸ ਤੋਂ ਪਹਿਲਾਂ ਇੱਕ ਇੱਕ ਵਾਰੀ ਸਾਰੀ ਜਾਣਕਾਰੀ ਤੁਸੀਂ ਧਿਆਨ ਨਾਲ ਚੈੱਕ ਕਰ ਲੈਣੀ ਹੈ। ਅਰਜ਼ੀ ਤੋਂ ਬਾਅਦ ਤੁਹਾਨੂੰ ਇੱਕ ਰਸੀਦ ਮਿਲੇਗੀ, ਇਸ ਨੂੰ ਡਾਊਨਲੋਡ ਕਰਨਾ ਹੈ ਅਤੇ ਇਸ ਦਾ ਪ੍ਰਿੰਟ ਆਊਟ ਵੀ ਤੁਸੀਂ ਕਢਾ ਲੈਣਾ ਹੈ, ਯਾਨੀ ਸਾਂਭ ਕੇ ਰੱਖ ਲੈਣੀ ਹੈ। ਇਹ ਰਸੀਦ ਭਵਿੱਖ ਦੇ ਵਿੱਚ ਯੋਜਨਾ ਦੇ ਨਾਲ ਸੰਬੰਧਿਤ ਕਿਸੇ ਵੀ ਕਿਸਮ ਦੀ ਸਥਿਤੀ ਜਾਂ ਫਿਰ ਤਸਦੀਕ ਦੇ ਲਈ ਉਪਯੋਗੀ ਹੋਵੇਗੀ। ਯਾਨੀ ਕਿ ਜਦੋਂ ਤੁਸੀਂ ਫਾਰਮ ਭਰਤਾ, ਇਹਦਾ ਇੱਕ ਪ੍ਰਿੰਟ ਆਊਟ ਲੈ ਲਿਆ ਅਤੇ ਜਿਹੜੇ ਪ੍ਰਿੰਟ ਆਊਟ ਦੇ ਵਿੱਚ ਇੱਕ ਐਕਨੋਲਜਮੈਂਟ ਨੰਬਰ ਹੁੰਦਾ ਹੈ, ਉਸ ਨੰਬਰ ਨੂੰ ਤੁਸੀਂ ਸਾਂਭ ਕੇ ਰੱਖਣਾ ਹੈ। ਅਤੇ ਜੇ ਤੁਸੀਂ ਉਹ ਸਾਂਭ ਕੇ ਨਹੀਂ ਰੱਖਿਆ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਫਾਰਮ ਕਿੱਥੋਂ ਤੱਕ ਪਹੁੰਚਿਆ ਅਤੇ ਇਹ ਉਹ ਫਾਰਮ ਦੀ ਕੀ ਸਟੇਟਸ ਨੇ, ਆਪਾਂ ਨਹੀਂ ਜਾਣ ਸਕਦੇ। ਇਸ ਕਰਕੇ ਉਹ ਫਾਰਮ ਦਾ ਜਿਹੜਾ ਪ੍ਰਿੰਟ ਆਊਟ ਹੈ, ਉਹ ਤੁਸੀਂ ਆਪਣਾ ਜ਼ਰੂਰ ਸਾਂਭ ਕੇ ਰੱਖਣਾ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਜੇ ਆਪਾਂ ਨੂੰ ਸਕੀਮ ਨਹੀਂ ਮਿਲਦੀ ਤਾਂ ਆਪਾਂ ਉਹਦੀ ਸਥਿਤੀ ਜਾਣ ਸਕੀਏ, ਉਹਦਾ ਸਟੇਟਸ ਜਾਣ ਸਕੀਏ। ਬਾਕੀ ਤੁਸੀਂ ਫਾਰਮ ਭਰਦੇ ਨਾਲ ਹੀ ਤੁਹਾਨੂੰ 3 ਮਹੀਨਿਆਂ ਦੇ ਅੰਦਰ ਅੰਦਰ ਜਿਹੜਾ 3000 ਰੁਪਈਆ ਹੈ ਮੰਥਲੀ ਦੇ ਰੂਪ ਦੇ ਵਿੱਚ ਤੁਹਾਨੂੰ ਮਿਲਣ ਲੱਗ ਜਾਏਗਾ। ਸੋ ਦੋਸਤੋ, ਜੇ ਤੁਹਾਡਾ Eshram card ਬਣਿਆ ਹੋਇਆ ਤਾਂ ਤੁਹਾਨੂੰ ਇਹ ਸਕੀਮ ਹੈ ਜਿਹੜੀ ਹੁਣੀ ਮਿਲ ਸਕਦੀ ਹੈ। ਜੇ ਤੁਹਾਡਾ Eshram card ਨਹੀਂ ਬਣਿਆ ਹੋਇਆ ਤਾਂ ਤੁਸੀਂ ਇਹ Eshram card ਜ਼ਰੂਰ ਬਣਾ ਲਓ। ਤੁਹਾਨੂੰ ਦੱਸਣਾ ਚਾਹਾਂਗੇ ਕਿ ਜਿਹੜਾ Eshram card ਹੈ, 60 ਸਾਲ ਤੋਂ ਪਹਿਲਾਂ ਪਹਿਲਾਂ ਦਾ ਬਣਦਾ, ਯਾਨੀ ਕਿ 59 ਸਾਲ ਤੋਂ ਪਹਿਲਾਂ ਦਾ ਹੀ ਬਣਦਾ ਹੈ। ਅਤੇ ਜਦੋਂ 60 ਸਾਲ ਉਮਰ ਹੋ ਜਾਂਦੀ ਹੈ, ਫਿਰ ਉਸ ਦਾ ਜਿਨ੍ਹਾਂ ਦਾ 1 ਸਾਲ ਜਾਂ 2 ਸਾਲ ਪਹਿਲਾਂ ਦਾ ਹੀ ਬਣਿਆ ਹੁੰਦਾ ਹੈ, ਉਹਨਾਂ ਨੂੰ ਹੀ ਸਕੀਮ ਇਹ ਮਿਲਦੀ ਹੈ। ਤੁਸੀਂ ਸੋਚੋਗੇ ਕਿ ਅਸੀਂ 60 ਸਾਲ ਦੀ ਉਮਰ ਹੋ ਗਈ, ਅਸੀਂ ਪੈਨਸ਼ਨ ਲੈਣਾ ਚਾਹਾਂਗੇ, ਪਰ ਤੁਹਾਡਾ Eshram card ਬਣੇਗਾ ਹੀ ਨਹੀਂ। ਜੇ ਤੁਹਾਡੀ 59 ਸਾਲ ਉਮਰ ਹੈ ਤਾਂ ਤੁਸੀਂ ਹੁਣੇ ਆਪਣਾ Eshram card ਬਣਾ ਸਕਦੇ ਹੋ। ਸੋ ਦੋਸਤੋ, ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ ਸ਼ੇਅਰ ਤੇ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਜੇ ਤੁਹਾਨੂੰ ਕੋਈ ਨਹੀਂ ਸਮਝ ਆਈ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ ਜੀ।